ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਭਰਾ ਕਾਲਾ ਮੁਕਤਸਰੀਆ। ਦੋਸਤੋ, ਅੱਜ ਆਪਾਂ ਪਹੁੰਚੇ ਸੀ ਪਿੰਡ ਵਧਾਈ ਬਾਈ ਸੁਖਜੀਤ ਕੋਲੇ, ਜੋ ਕਿ ਇਹ ਬਾਈ ਜੋ ਕਿ ਨੈਸਲੇ ਡੇਅਰੀ ਚਲਾ ਰਹੇ। ਆਪਾਂ ਬਾਈ ਨਾਲ ਗੱਲਬਾਤ ਕਰਦੇ ਹਾਂ। ਇਹਨਾਂ ਨੂੰ ਨੈਸਲੇ ਕੰਪਨੀ ਵੱਲੋਂ ਜੋ ਕਿ ਗੋਬਰ ਗੈਸ ਦਿੱਤਾ ਗਿਆ, ਸਾਰੀ ਆਪਾਂ ਜਾਣਕਾਰੀ ਤੁਹਾਨੂੰ ਬਾਈਆਂ ਵੱਲੋਂ ਲੈ ਕੇ ਦੇਵਾਂਗੇ। ਤੁਸੀਂ ਦੇਖ ਸਕਦੇ ਹੋ ਇਹ ਪਲਾਸਟਿਕ ਦਾ ਤੇ ਕਿੰਨੀ ਇਹਦੀ ਗਾਰੰਟੀ ਆ ਤੇ ਕੀ, ਆਪਾਂ ਸਾਰੀ ਗੱਲਬਾਤ ਬਾਈ ਨਾਲ ਕਰਦੇ ਹਾਂ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਬਾਈ ਠੀਕ ਠਾਕ ਹੋ?
ਠੀਕ ਠਾਕ ਜੀ।
ਬਾਈ ਜੀ, ਇਹ ਜਿਹੜਾ ਗੋਬਰ ਗੈਸ ਤੁਸੀਂ ਲਾਇਆ, ਪਹਿਲਾਂ ਤਾਂ ਮੰਨ ਕੇ ਚਲੋ ਇੱਟਾਂ ਉੱਟਾਂ ਦਾ ਹੁੰਦਾ ਸੀਗਾ ਤੇ ਅੱਜ ਕੱਲ੍ਹ ਇਹ ਮੰਨ ਕੇ ਪੰਨੇ ਦਾ ਆ ਗਿਆ, ਤੇ ਇਹਦੇ ਬਾਰੇ ਜਾਣਕਾਰੀ ਸਾਨੂੰ ਦਿਓ ਵੀ ਇਹ ਕਿੰਨੀ ਇਹਦੀ ਵੈਲਿਡਿਟੀ ਆ, ਵੀ ਕਿਵੇਂ ਇਹ ਗੈਸ ਪੈਦਾ ਕਰਦਾ ਆਪਦਾ, ਵੀ ਕਿੰਨਾ ਮੰਨ ਕੇ ਚਲੋ ਵੀ ਇਹ ਗਰਮੀ ਨਾਲ ਜਾਂ ਮੰਨ ਕੇ ਠੰਡ ਨਾਲ ਇਹਦਾ ਕੋਈ ਨੁਕਸਾਨ ਆ ਜਾਂ ਨਹੀਂ।
ਹਾਂਜੀ। ਹਾਂਜੀ। ਬਾਈ ਜੀ, ਪਹਿਲਾਂ ਤਾਂ ਆਪਣੇ ਕੋਲੇ ਨੈਸਲੇ ਦੀ ਏਜੰਸੀ ਆ, ਉਨਤਾਲੀ ਚੁਰਾਸੀ ਏਜੰਸੀ ਆ ਆਪਣੀ, ਰੂਟ ਨੰਬਰ ਵੀਹ ਆ।
ਠੀਕ ਹੈ ਜੀ। ਠੀਕ ਹੈ ਜੀ।
ਆਪਣੇ ਕੋਲੇ ਇਹ ਏਜੰਸੀ ਥਰੂ ਹੀ ਲੱਗਿਆ। ਆਪਣੇ ਕੋਲੇ ਆਪਦੇ ਵੀ ਪਸ਼ੂ ਰੱਖੇ ਹੋਏ ਆ, ਜਿਹੜੇ ਫਾਰਮਰ ਆਪਾਂ ਨੂੰ ਦੁੱਧ ਪਾਉਂਦੇ ਆ, ਉਹਨਾਂ ਦੇ ਵੀ ਇਹ ਪਲਾਂਟ ਲੱਗਦਾ, ਬਾਇਓਗੈਸ ਪਲਾਂਟ।
ਠੀਕ। ਇਹ ਕਿੰਨੇ ਚਿਰ ਬਾਅਦ ਮੰਨ ਕੇ ਜੇ ਕੋਈ ਅੱਜ ਤੋਂ ਮੰਨ ਕੇ ਉਹ ਬੰਦਾ ਦੁੱਧ ਸ- ਭਰਨ ਐ, ਪਾਉਣਾ ਸਟਾਰਟ ਕਰਦਾ ਤੇ ਕਿੰਨੇ ਟਾਈਮ ਬਾਅਦ ਇਹ ਉਹ ਫਾਰਮਰ ਦੇ ਲੱਗੂਗਾ?
ਹਾਂਜੀ। ਪੰਜ ਛੇ ਮਹੀਨੇ ਖਾਤਾ ਪੁਰਾਣਾ ਕਰਨਾ ਪੈਂਦਾ ਜੀ, ਉਦੋਂ ਬਾਅਦ ਚੱਲ ਪੈਂਦਾ।
ਉਦੋਂ ਬਾਅਦ ਚੱਲ ਪੈਂਦਾ।
ਹਾਂ, ਉਦੋਂ ਬਾਅਦ ਪੰਜ ਸਾਲ ਬੰਦੇ ਨੂੰ ਦੁੱਧ ਏਜੰਸੀ ਨੂੰ ਪਾਉਣਾ ਪੈਂਦਾ।
ਠੀਕ ਆ।
ਹਾਂ, ਦੁੱਧ ਨਹੀਂ ਪਾਸੇ ਪਾ ਸਕਦਾ, ਏਜੰਸੀ ਨੂੰ ਹੀ ਪਾਊਗਾ ਨੈਸਲੇ ਨੂੰ। ਇਹ ਨੈਸਲੇ ਵੱਲੋਂ ਇੱਕ ਗਿਫਟ ਆ ਫਾਰਮਰਾਂ ਨੂੰ।
ਠੀਕ ਆ। ਠੀਕ ਹੈ, ਇਹ ਗਿਫਟ ਆ। ਤੇ ਇਹ ਮੰਨ ਕੇ ਚਲੋ ਵੀ ਤੁਸੀਂ ਉਹ ਪਿੱਛੇ ਮੀਟਰ ਵੀ ਦਿਸ ਰਿਹਾ, ਤੇ ਇਹਦੀ ਗੈਸ ਗੂਸ ਫਿਰ ਕਿੰਨੇ ਚਿਰ ਬਾਅਦ ਪੈਦਾ ਹੁੰਦੀ ਹੈ, ਵੀ ਕਿੰਨਾ ਟਾਈਮ ਤੁਹਾਨੂੰ ਪਹਿਲਾਂ ਇਹਦੇ ਵਿੱਚ ਆਪਣਾ ਜੋ ਕਿ ਗੋਹਾ ਪਾਉਣਾ ਪਿਆ ਸੀਗਾ?
ਹਾਂਜੀ। ਗੋਬਰ ਬਾਈ ਜੀ ਆਪਾਂ ਨੂੰ ਜਿੱਦੇ ਤੋਂ ਇਹ ਲੱਗ ਗਿਆ, ਪੱਚੀ ਦਿਨ ਗੋਬਰ ਪਾਉਣਾ ਪਿਆ, ਪੱਚੀ ਦਿਨਾਂ 'ਚ ਗੈਸ ਤਿਆਰ ਹੋਈ।
ਪੱਚੀ ਦਿਨਾਂ ਵਿੱਚ ਗੈਸ ਤਿਆਰ ਹੋਈ।
ਹਾਂਜੀ, ਬਾਕੀ ਜਿਹੜਾ ਉਹ ਮੀਟਰ ਲੱਗਿਆ ਤੁਸੀਂ ਕਹਿੰਦੇ ਆ, ਉਹ ਮੀਟਰ ਦੇ ਵਿੱਚ ਸੈਂਸਰ ਆ, ਉਹ ਉਧਰ ਸਮੈਲ ਨਹੀਂ ਜਾਣ ਦਿੰਦਾ।
ਵੀ ਆਪਣੇ ਜੋ ਕਿ ਆ ਪੈਪ ਜਾਂਦੀ ਆ ਕਾਲੀ ਘਰ ਨੂੰ, ਇਹ ਉਧਰ ਮੰਨ ਕੇ ਚਲੋ ਵੀ ਅ, ਦੂਜਾ ਰਸੋਈ 'ਚ ਸਮੈਲ ਨਹੀਂ ਜਾਣ ਦਿੰਦਾ।
ਹਾਂ, ਪੈਪ, ਹਾਂਜੀ, ਘਰ ਵਾਲੇ ਪਾਸੇ ਰਸੋਈ 'ਚ ਸਮੈਲ ਨਹੀਂ ਜਾਂਦੀ। ਹਾਂਜੀ।
ਠੀਕ ਆ। ਇਹ ਬਾਈ ਫਿਰ ਤੁਹਾਨੂੰ ਪਤਾ ਕਿਵੇਂ ਲੱਗਦਾ ਵੀ ਅੱਜ ਗੈਸ ਪੂਰੀ ਹੋ ਗਈ ਆ ਜਾਂ ਘਟ ਗਈ ਆ?
ਇਹ ਗੈਸ ਬਾਈ ਜੀ ਆਪਾਂ ਸਵੇਰ ਇੱਕ ਵਾਰੀ ਇਹ 'ਚ ਘੋਲ ਜਾਂਦੇ ਆ ਗੋਹਾ, ਉਧਰ ਦੀ ਪੈਂਦਾ ਗੋਬਰ, ਤੇ ਜਦੋਂ ਇਹ ਫੁੱਲ ਟਾਈਟ ਹੋ ਜਾਂਦਾ, ਉਦੋਂ ਆਪਾਂ ਨੂੰ ਪਤਾ ਲੱਗਦਾ ਗੈਸ ਬਣ ਗਈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਵੀ ਮੰਨ ਕੇ ਚਲੋ ਵੀ ਇਹਦੇ ਵਿੱਚ ਦੀ ਤੁਸੀਂ ਗੋਹੇ ਨੂੰ ਘੋਲਦੇ ਹੋ, ਤੇ ਫਿਰ ਮੰਨ ਕੇ ਚਲੋ ਬਾਈ ਜੇ ਇਹਦੇ ਵਿੱਚ ਦੀ ਘੋਲਦੇ ਹੋ ਤਾਂ ਗੈਸ ਫਿਰ ਬਾਹਰ ਨਹੀਂ ਆਉਂਦੀ?
ਹਾਂਜੀ ਹਾਂਜੀ। ਹੂੰ ਨਹੀਂ, ਗੈਸ ਬਾਹਰ ਨਹੀਂ ਆਉਂਦੀ ਬਈ। ਆਹ ਵਾਲ ਲੱਗਿਆ ਗੇਟ ਵਾਲ, ਆਹ ਗੇਟ ਵਾਲ ਖੋਲ ਦੇਈਦਾ, ਇਹ ਖੁੱਲ੍ਹਾ ਹੀ ਰਹਿੰਦਾ ਵੈਸੇ ਤਾਂ।
ਅੱਛਾ, ਠੀਕ ਆ। ਠੀਕ ਆ।
ਜਦੋਂ ਇਹ ਨਵਾਂ ਲੱਗਦਾ ਉਦੋਂ ਬੰਦ ਹੁੰਦਾ, ਜਦੋਂ ਆਪਾਂ ਪੱਚੀ ਦਿਨਾਂ ਬਾਅਦ ਇਹ ਚੱਲ ਪੈਂਦਾ, ਉਦੋਂ ਉਧਰ ਅੱਗ ਲੱਗਣ ਲੱਗ ਗਈ, ਸ਼ੁਰੂ ਹੋ ਗਿਆ, ਉਦੋਂ ਇਹਨੂੰ ਆਪਾਂ ਖੁੱਲ੍ਹਾ ਹੀ ਰੱਖਣਾ।
ਠੀਕ ਹੈ। ਤੇ ਆਪਣੇ ਗੈਸ ਵਾਲੇ ਮੰਨ ਕੇ ਚਲੋ ਜੋ ਆਪਾਂ ਗੈਸ ਸਿਲੰਡਰ ਵਰਤਦੇ ਆ, ਉਹਦੇ ਨਾਲੋਂ ਇਹ 'ਚ ਕਿੰਨਾ ਕੁ ਫਾਇਦਾ?
ਹਾਂਜੀ, ਬਹੁਤ ਫਾਇਦਾ ਜੀ, ਸਿਲੰਡਰ ਹੀ ਬਚਦੇ ਆ। ਅਸੀਂ ਤਾਂ ਉਹਦਾ ਵਰਤਿਆ ਹੀ ਨਹੀਂ ਜਿੱਦੇ ਦਾ ਇਹ ਲੱਗਿਆ। ਦੂ ਆਹੀ ਚੱਲਦਾ ਆਪਣੇ ਘਰੇ, ਬਾਕੀ ਰੋਟੀ ਚਾਹ ਪਾਣੀ ਸਾਰਾ ਕੁਝ ਬਣਦਾ, ਕੋਈ ਸਮੈਲ ਨਹੀਂ ਆਉਂਦੀ, ਕੋਈ ਨਵੀਂ ਤਕਨੀਕ ਆ ਬਾਈ।
ਠੀਕ। ਠੀਕ ਹੈ, ਨਵੀਂ ਤਕਨੀਕ ਆ।
ਹਾਂਜੀ
ਤੇ ਬਾਈ ਜੋ ਕਿ ਆਪਾਂ ਪੰਨਾ ਦੇਖ ਰਹੇ ਆ, ਵੀ ਜਿਵੇਂ ਗਰਮੀਆਂ 'ਚ ਵੀ ਕਈ ਵਾਰ ਬੰਦੇ ਕਹਿ ਦਿੰਦੇ ਆ ਯਾਰ ਪੰਨਾ ਮੰਨ ਕੇ ਗਲ ਜਾਂਦਾ ਹਨਾ, ਤੇ ਇਹ ਮੰਨ ਕੇ ਚਲੋ ਵੀ ਪੰਨੇ ਦੀ ਕਿੰਨੀ ਵੈਲਿਡਿਟੀ ਦਿੱਤੀ ਹੋਈ ਆ?
ਹਾਂਜੀ ਹਾਂਜੀ ਹਾਂਜੀ। ਬਾਰਾਂ ਤੋਂ ਪੰਦਰਾਂ ਸਾਲ ਤੱਕ ਗਾਰੰਟੀ ਦਿੱਤੀ ਹੈ ਜੀ ਉਹਨਾਂ ਨੇ ਆਪਾਂ ਨੂੰ।
ਵੀ ਮੰਨ ਕੇ ਚਲੋ ਵੀ ਨਹੀਂ ਗਲਦਾ, ਕਿਉਂਕਿ ਕਈ ਵਾਰੀ ਐਂ ਹੁੰਦਾ ਹਨਾ ਵੀ ਗੈਸ ਇੰਨੀ ਹੁੰ ਜ਼ਿਆਦਾ ਹੁੰਦੀ ਆ, ਗਰਮੀ ਹੁੰਦੀ ਆ, ਵੀ ਫਟ ਵੀ ਸਕਦਾ।
ਨਹੀਂ ਗੱਲ ਦਾ ਹਾਂ, ਨਹੀਂ ਬਾਈ ਜੀ, ਇਹ ਗਰਮੀ 'ਚ ਚੱਲਦਾ ਹੀ ਬਹੁਤ ਵਧੀਆ।
ਇਹ ਗਰਮੀ 'ਚ ਚੱਲਦਾ।
ਹਾਂ,
ਜੋ ਮੰਨ ਕੇ ਤੁਸੀਂ ਆਹ ਉੱਤੇ ਬਈ ਆਹ ਦੋ ਲਿਫਾਫੀਆਂ ਜਿਹੀਆਂ ਪਈਆਂ, ਇਹਨਾਂ ਦਾ ਕੀ ਕਾਰਨ ਹੈ, ਕੀ ਆ ਮੰਨ ਕੇ ਸਾਨੂੰ?
ਹਾਂਜੀ, ਇਹ ਵਜਨ ਆ ਬਾਈ ਜੀ, ਇਹ ਗੈਸ ਥੱਲੇ ਨੂੰ ਵਜਨ ਉੱਤੇ ਪਾਇਆ ਹੋਇਆ, ਗੈਸ ਧੱਕਦਾ ਗਾਂਹ ਅਗਲੇ ਪਾਸੇ ਨੂੰ ਪਾਈਪ 'ਚ,
ਠੀਕ ਆ, ਇਹ ਮੰਨ ਕੇ ਚਲੋ ਉੱਤੇ ਵਜਨ ਪਾਇਆ।
ਇਹ ਵਜਨ ਆ ਜੀ।
ਠੀਕ ਆ, ਤੇ ਜਿਹੜੀ ਉਧਰਲੇ ਪਾਸਿਓਂ ਆਪਾਂ ਪੈਪ ਇੱਕ ਨਜ਼ਰ ਆਉਂਦੀ ਆਪਾਂ ਨੂੰ, ਉਧਰੋਂ ਵੇਸਟ ਨਿਕਲਦੀ ਗੈਸ।
ਉਧਰ ਵੇਸਟ ਨਿਕਲਦਾ ਜੀ। ਹਾਂ ਹਾਂ ਗੈਸ
ਠੀਕ ਆ, ਤੇ ਇਹਦੇ ਵਿੱਚ ਜੇ ਆਪਾਂ ਪਾਣੀ ਪੂਣੀ ਪਾਉਣਾ ਹੋਵੇ, ਮੰਨ ਕੇ ਘੋਲ ਬਣਾਉਣਾ ਹੋਵੇ, ਤੇ ਉਹ ਕੀ ਦੀ ਪਾਣੀ ਪੂਣੀ ਪਾਉਂਦੇ ਤੁਸੀਂ?
ਉਹ ਪਾਣੀ ਬਾਈ ਜੀ ਇਹ 'ਚ ਆਪਾਂ ਪਹਿਲਾਂ ਗੋਹਾ ਸਿੱਟ ਕੇ, ਹਾਂ ਟੋਕਰਾ ਗੋਹਾ ਸਿੱਟ ਕੇ, ਬਾਕੀ ਉਹਨੂੰ ਜਮਾਂ ਪਤਲਾ ਕਰਕੇ, ਹਾਂ ਤੇ ਘੋਲ ਦੇਣਾ ਬਸ।
ਠੀਕ ਹੈ, ਇਹਦੇ ਵਿੱਚ ਗੋਹਾ ਸਿੱਟ ਕੇ, ਠੀਕ ਹੈ ਜੀ, ਪਤਲਾ ਕਰਕੇ ਘੋਲ ਦੇਣਾ।
ਹਾਂਜੀ,
ਠੀਕ ਆ, ਲੈ ਵੀ ਦੋਸਤੋ, ਆਪਾਂ ਨੂੰ ਬਾਈ ਨੇ ਬਹੁਤ ਵਧੀਆ ਜਾਣਕਾਰੀ ਦਿੱਤੀ ਆ। ਜੇ ਕਿਸੇ ਭਰਾ ਨੇ ਇਹ ਗੋਬਰ ਗੈਸ ਲਵਾਉਣਾ ਹੋਵੇ ਪਹਿਲਾਂ ਇੱਟਾਂ ਦਾ, ਉਹ ਮੰਨ ਕੇ ਚਲੋ ਵੀ ਦੁੱਧ ਸ਼ੁਰੂ ਕਰ ਸਕਦਾ।
ਹਾਂ ਦੁੱਧ ਸ਼ੁਰੂ ਕਰ ਸਕਦਾ।
ਕਹਿੰਦਾ ਬਾਈ ਕਹਿੰਦਾ ਵੀ ਛੇ ਮਹੀਨੇ ਖਾਤਾ ਆਪਣਾ ਪੁਰਾਣਾ ਹੋਣਾ ਚਾਹੀਦਾ।
ਹਾਂਜੀ,
ਠੀਕ ਆ, ਹੋਰ ਬਾਈ ਕੋਈ ਜਾਣਕਾਰੀ ਇਹਦੇ ਬਾਰੇ?
ਬਸ ਵਧੀਆ ਸਹੂਲਤ ਹੈ ਜੀ ਨੈਸਲੇ ਵੱਲੋਂ, ਲੋਕਾਂ ਨੂੰ ਲੈ ਲੈਣੀ ਚਾਹੀਦੀ। ਜਿਹੜੇ ਵੀ ਫਾਰਮਰ ਆਪਾਂ ਨੂੰ ਦਿੰਦੇ ਆ ਉਹਨਾਂ ਦੇ ਲਵਾ ਰਹੇ ਆ, ਚਾਰ ਪੰਜ ਆਪਾਂ ਲਵਾ ਤੇ ਪਿੰਡ।
ਇਹਦਾ ਮੰਨ ਕੇ ਚਾਰ ਪੰਜ ਮੰਨ ਕੇ ਪਿੰਡ ਚ ਲਵਾ ਚੁੱਕੇ ਹੋ।
ਹਾਂਜੀ ਹਾਂਜੀ।
ਮੰਨ ਕੇ ਜੋ ਇਹਦਾ ਕੋਈ ਗਰਮੀ ਤੇ ਸਰਦੀ ਦੇ ਵਿੱਚ ਵੀ ਮੰਨ ਕੇ ਕੋਈ ਆਪਾਂ ਨੂੰ ਇਹ ਨਹੀਂ ਹੁੰਦਾ ਮੰਨ ਕੇ ਵੀ ਗਰਮੀ ਦੇ ਵਿੱਚ ਜ਼ਿਆਦਾ ਚੱਲਦਾ ਹੋਵੇ ਤੇ ਠੰਡ ਦੇ ਵਿੱਚ?
ਸਰਦੀ 'ਚ ਇੱਕ ਮਹੀਨਾ ਕਹਿੰਦੇ ਆ ਜੀ ਵੀ ਘੱਟ ਚੱਲਦਾ, ਉਦੋਂ ਵੀ ਬੰਦਾ ਉੱਤੇ ਦੇ ਪਰਾਲੀ ਪਰੂਲੀ ਪਾ ਦੇ ਤਾਂ ਸਹੀ ਚੱਲੀ ਜਾਂਦਾ।
ਅੱਛਾ, ਵੀ ਸਰਦੀ ਦੇ ਵਿੱਚ ਇੱਕ ਮਹੀਨਾ ਥੋੜ੍ਹਾ ਜਿਹਾ ਡਾਊਨ ਚੱਲਦਾ, ਉਹ ਮੰਨ ਕੇ ਚੱਲਦਾ।
ਹਾਂ ਡਾਊਨ ਚੱਲਦਾ, ਹਾਂ ਚੱਲਦਾ ਵਧੀਆ। ਬਾਕੀ ਆਪਣੇ ਪਾਈਪ ਦੋ ਸੌ ਫੁੱਟ ਲੰਮੀ ਆ ਤੇ ਵਧੀਆ ਚੱਲੀ ਜਾਂਦਾ।
ਠੀਕ ਆ, ਅੱਜ ਜੇ ਮੰਨ ਕੇ ਚਲੋ ਅੱਜ ਆਪਾਂ ਗਰਮੀ ਦੀ ਗੱਲ ਕਰੀਏ ਅੱਜ ਦੇ ਦਿਨਾਂ ਦੀ, ਤੇ ਅੱਜ ਮੰਨ ਕੇ ਪੂਰਾ ਵਧੀਆ ਚੱਲਦਾ।
ਹਾਂਜੀ ਹਾਂਜੀ, ਓਕੇ ਜਮਾਂ ਸੌ ਪਰਸੈਂਟ ਓਕੇ ਜੀ।
ਠੀਕ ਆ, ਮੰਨ ਕੇ ਕਦੇ ਫਿਰ ਤੁਸੀਂ ਮੰਨ ਕੇ ਗੈਸ ਨਹੀਂ ਵਰਤਿਆ।
ਨਾ ਇਹੋ ਹੀ ਚੱਲਦਾ ਜੀ।
ਲੈ ਵੀ ਦੋਸਤੋ, ਤੇ ਬਾਈ ਉਹ ਜਿਹੜਾ ਪਿੱਛੇ ਉਹ ਜਿਹੜਾ ਆਪਾਂ ਪੀਲਾ ਜਿਹਾ ਨਜ਼ਰ ਆਈ ਜਾਂਦਾ, ਇਹ ਕੀ ਸਿਸਟਮ ਆ ਬਈ?
ਹਾਂਜੀ, ਇਹ ਕੈਨੀ ਆਈ, ਇੱਕ ਇਹ 'ਚ ਪਾਣੀ ਪਾਇਆ ਹੋਇਆ, ਮਤਲਬ ਜਦੋਂ ਇਹ ਗੈਸ ਬਣਦੀ ਹੈ ਨਾ, ਇਹ ਸਾਊਂਡ ਆਵਾਜ਼ ਕਰਦਾ, ਜਦੋਂ ਆਵਾਜ਼ ਕਰਦਾ ਪਾਣੀ ਬਾਹਰ ਨੂੰ ਆਉਂਦਾ, ਉਦੋਂ ਪਤਾ ਲੱਗਦਾ ਵੀ ਗੈਸ ਬਣ ਗਈ।
ਮਤਲਬ
ਹਾਂ, ਇਹਨੂੰ ਖਾਲੀ ਨਹੀਂ ਹੋਣ ਦੇਣਾ, ਪਾਣੀ ਦੀ ਭਰ ਕੇ ਰੱਖਣੀ।
ਗੈਸ ਬਣ ਗਈ ਆ। ਠੀਕ ਆ, ਤੇ ਇਹ ਮੰਨ ਕੇ ਚਲੋ ਵੀ ਕਿੰਨੇ ਟਾਈਮ ਬਾਅਦ ਪਾਣੀ ਪਾ ਦਿੰਦੇ ਹੋ? ਦਿਹਾੜੀ ਦੇ ਵਿੱਚ ਇੱਕ ਵਾਰੀ ਪਾਉਂਦੇ ਹੋ ਕਿ ਜਾਂ ਦੋ ਵਾਰੀ ਇਹਦੇ ਵਿੱਚ?
ਦੋ ਵਾਰੀ ਵੀ ਪਾਉਣਾ ਪੈਂਦਾ, ਇੱਕ ਵਾਰੀ ਵੀ ਪਾਉਣਾ ਪੈਂਦਾ।
ਠੀਕ ਆ, ਦੋ ਵਾਰੀ ਵੀ ਪਾਣੀ ਪਾਉਣਾ ਪੈ ਸਕਦਾ।
ਹਾਂਜੀ,
ਠੀਕ ਆ, ਲੈ ਵੀ ਦੋਸਤੋ, ਆਪਾਂ ਪੂਰੀ ਜਾਣਕਾਰੀ ਬਾਈ ਵੱਲੋਂ ਲੈ ਕੇ ਦੇਤੀ ਆ। ਤੇ ਇਹ ਬਾਈ ਕਿੰਨਾ ਕੁ ਡੂੰਘਾ?
ਇਹ ਢਾਈ ਕੁ ਫੁੱਟ ਡੂੰਘਾ ਇਹ ਆਈ ਤੇ ਉਹ ਸਾਢੇ ਤਿੰਨ ਫੁੱਟ।
ਇਹ ਢਾਈ ਕੁ ਫੁੱਟ ਹੀ ਡੂੰਘਾ।
ਹਾਂ
ਲੈ ਵੀ ਦੋਸਤੋ, ਅੱਗੇ ਆਪਾਂ ਜਦੋਂ ਮੰਨ ਕੇ ਚਲੋ ਪੁਰਾਣੇ ਪੱਟਦੇ ਸੀਗੇ, ਇੱਟਾਂ ਦੇ ਬਣਾਉਂਦੇ ਸੀ, ਉਦੋਂ ਦਸ ਦਸ ਫੁੱਟ ਥੱਲੇ ਡੂੰਘੇ ਪੱਟਣੇ ਪੈਂਦੇ ਸੀਗੇ ਬਾਈ ਕਹਿੰਦਾ। ਤੇ ਜਿਹੜੇ ਪਾਸੇ ਮੰਨ ਕੇ ਉੱਧਰੋਂ ਵੇਸਟ ਗੋਬਰ ਨਿਕਲਦੀ ਆ, ਉਹ ਕਿੰਨਾ ਡੂੰਘਾ ਬਾਈ?
ਹਾਂਜੀ ਹਾਂਜੀ, ਉਹ ਸਾਢੇ ਕੁ ਤਿੰਨ ਫੁੱਟ ਡੂੰਘਾ ਜੀ। ਬਾਕੀ ਆ ਨਾ ਜੋ ਜੋ ਵੀ ਇਹਦੀ ਵੇਸਟ ਆ, ਆਪਾਂ ਤਾਂ ਚਲੋ ਜਗ੍ਹਾ ਦੀ ਪ੍ਰੋਬਲਮ ਆ, ਤੇ ਨਹੀਂ ਤਾਂ ਲੋਕਾਂ ਨੇ ਨਾ ਇਹ ਜਿਹੜੀ ਖਾਦ ਆ, ਇਹ ਵੱਲਾਂ ਨੂੰ, ਬੂਟਿਆਂ ਨੂੰ, ਦਰਖਤਾਂ ਨੂੰ ਪਾ ਕੇ ਬਹੁਤ ਵਧੀਆ ਚੀਜ਼ ਆ ਇਹ।
ਠੀਕ, ਵੀ ਬਹੁਤ ਵਧੀਆ।
ਹਾਂ, ਰੇਹ ਆ ਇੱਕ ਹਿਸਾਬ ਦੀ।
ਠੀਕ ਹੈ, ਲੈ ਵੀ ਬਾਈ ਕਹਿੰਦਾ ਘੱਟੋ ਘੱਟ ਆਪਣੇ ਕੋਲੇ ਦੋ ਸੌ ਫੁੱਟ ਪੈਪ ਪਾਈ ਆ ਤੇ ਆਪਣੇ ਘਰੇ ਵਧੀਆ ਮੰਨ ਕੇ ਉਹ ਗੈਸ ਉਪਲਬਧ ਹੁੰਦੀ ਆ।
ਤੁਹਾਨੂੰ ਚੱਲਦਾ ਵੀ ਦਿਖਾ ਦਾਂਗੇ ਉਧਰ ਹੁਣ,
ਆਪਾਂ ਤੁਹਾਨੂੰ ਉੱਧਰੋਂ ਚੱਲਦਾ ਵੀ ਵਿਖਾਵਾਂਗੇ ਵੀ ਕਿੰਨਾ ਵਧੀਆ ਮੰਨ ਕੇ ਚੱਲਦਾ। ਤੇ ਬਾਈ ਨਾਲੇ ਦੇਖੋ ਪੈਸਿਆਂ ਦੀ ਵੀ ਬਚਤ ਆ ਹਨਾ, ਜੇ ਕਿਸੇ ਭਰਾ ਨੇ।
ਬਿਲਕੁਲ ਫ੍ਰੀ ਹੈ ਜੀ, ਬਿਲਕੁਲ।
ਬਿਲਕੁਲ ਫ੍ਰੀ ਆ, ਕੋਈ ਚਾਰਜ ਨਹੀਂ ਲੱਗਦਾ।
ਪੰਜ ਸਾਲ ਏਜੰਸੀ ਨੂੰ ਦੁੱਧ ਪਾਉਣਾ ਪਊਗਾ ਜਦੋਂ ਆ ਲੱਗ ਗਿਆ।
ਠੀਕ ਆ, ਵੀ ਪੰਜ ਸਾਲ ਦੁੱਧ ਪਾਉਣਾ ਪੈਣਾ ਮੰਨ ਕੇ ਚਲੋ ਨੈਸਲੇ ਨੈਸਲੇ ਕੰਪਨੀ ਨੂੰ, ਤੇ ਬਿਲਕੁਲ ਫ੍ਰੀ ਆ।
ਨੈਸਲੇ ਨੂੰ। ਖਾਤਾ ਚੱਲਦਾ ਰੱਖਣਾ ਪੈਣਾ।
ਤੇ ਜੇ ਮੰਨ ਕੇ ਊਂ ਕਿਸੇ ਨੇ ਲਵਾਉਣਾ ਹੋਵੇ ਤਾਂ ਬਈ?
ਵੈਸੇ ਨਹੀਂ ਲੱਗਦਾ ਬਈ।
ਵੈਸੇ ਹੀ ਲੱਗਦਾ ਵੀ ਜਿਹੜਾ ਦੁੱਧ ਪਾਊਗਾ ਉਹਦੇ ਵਾਸਤੇ ਹੀ ਆ।
ਲੱਗੂਗਾ ਜੀ।
ਠੀਕ ਆ। ਲੈ ਬਈ, ਆਪਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਇਹ ਆਪਾਂ ਜਿਹੜੀ ਅੱਗ ਬਲਦੀ ਤੁਹਾਨੂੰ ਉਹ ਵੀ ਵਿਖਾਵਾਂਗੇ ਵੀ ਕਿੰਨੀ ਕੁ ਮੰਨ ਕੇ ਲਾਟ ਕੱਢਦਾ, ਕਿੰਨਾ ਕੁ ਕੀ ਕੁਛ ਆ। ਹੋਰ ਬਈ ਕੋਈ ਜਾਣਕਾਰੀ ਰਹਿ ਗਈ ਹੋਵੇ ਤਾਂ ਬਈ?
ਬਸ ਜੀ, ਜਾਣਕਾਰੀ ਸਾਰੀ ਤੁਸੀਂ ਆਪਾਂ ਦੱਸ ਹੀ ਦਿੱਤਾ ਫਾਰਮਰਾਂ ਨੂੰ, ਜੋ ਵੀ ਨਵੇਂ ਫਾਰਮਰ ਆ ਪਾ ਲੈਣ ਨੈਸਲੇ ਨੂੰ ਦੁੱਧ ਤੇ ਚੱਲ ਪਊਗਾ।
ਠੀਕ ਹੈ ਜੀ। ਤੇ ਬਾਈ ਆਪਾਂ ਇੱਕ ਗੱਲ ਕਰਦੇ ਆਂ ਵੀ ਕਈ ਵਾਰੀ ਫਾਰਮਰ ਕਹਿ ਦਿੰਦਾ, ਮੰਨ ਕੇ ਚਲੋ ਜਿਵੇਂ ਤੁਸੀਂ ਆਪ ਡੇਅਰੀ ਚਲਾਉਂਦੇ ਹੋ ਨੈਸਲੇ ਦੀ, ਤੇ ਕਈ ਵਾਰੀ ਅਗਲੇ ਨੂੰ ਐ ਹੁੰਦਾ ਯਾਰ ਵੀ ਦੁੱਧ ਕਿਸੇ ਮੰਨ ਕੇ ਚਲੋ ਵੀ ਕਿਸੇ ਕੋਲੇ ਦੋ ਕਿਲੋ ਆ ਹਨਾ, ਕਿਸੇ ਕੋਲੇ ਵੀਹ ਕਿਲੋ ਆ, ਜਿਹੜਾ ਕਿ ਦੋ ਕਿਲੋ ਦੁੱਧ ਪਾਉਂਦਾ ਉਹਦੇ ਵੀ ਇਹ ਲੱਗੂਗਾ?
ਹਾਂਜੀ। ਹਾਂਜੀ, ਬਈ ਲੱਗ ਜੂਗਾ, ਸਮਾਂ ਲੱਗੂਗਾ ਉਹਦੇ, ਵੀਹ ਕਿਲੋ ਵਾਲੇ ਦੇ ਛੇਤੀ ਲੱਗ ਜੂਗਾ।
ਠੀਕ ਆ, ਵੀਹ ਕਿਲੋ ਵਾਲੇ ਦੇ ਛੇਤੀ ਲੱਗੂਗਾ, ਜਿਹੜਾ ਦੋ ਕਿਲੋ ਦੁੱਧ ਪਾਉਂਦਾ ਉਹਦੇ ਥੋੜਾ ਜਿਹਾ ਟਾਈਮ ਲੱਗੂ।
ਟਾਈਮ ਲੱਗ ਜੂਗਾ।
ਠੀਕ ਆ। ਲੈ ਵੀ ਦੋਸਤੋ, ਇਹ ਬਾਈ ਵੱਲੋਂ ਜਿਹੜੀ ਦਿੱਤੀ ਜਾਣਕਾਰੀ ਆ ਉਹ ਬਹੁਤ ਵਧੀਆ ਜਾਣਕਾਰੀ ਆ। ਤੁਸੀਂ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਆਪਦੇ ਸੁਝਾਅ ਵੀ ਜ਼ਰੂਰ ਦਿਓ।